ਹallelujah ਹallelujah ਤੁਸੀਂ ਸਾਰੇ ਖੁਸ਼ ਹੋਵੋ ਮੇਰੀ ਪ੍ਰਾਰਥਨਾ ਹੈ ਤੁਸੀਂ ਆਪਣੀ ਜ਼ਿੰਦਗੀ ਚ ਸਦਾ ਖੁਸ਼ ਰਹੋ ਤੁਹਾਡੀਆਂ ਖੁਸ਼ੀਆਂ ਵਧੀਆਂ ਜਾਣ ਬਣੀਆਂ ਰਹਿਣ ਔਰ ਬਹੁਤ ਸਾਰੀਆਂ ਖੁਸ਼ੀ ਦੀਆਂ ਗਵਾਹੀਆਂ ਨਾਲ ਤੁਸੀਂ ਖੜੇ ਹੋ ਜਾਓ ਆਮੇਨ ਹallelujah ਸੋ ਅਜੋ ਆਪਾਂ ਪਵਿੱਤਰ ਵਚਨ ਦੇ ਵਿੱਚੋਂ ਦੇਖੀਏ ਦੂਜਾ ਸੌਰੀ ਪਹਿਲਾਂ ਆਪਾਂ ਦੇਖਦੇ ਯੋਹੰਨਾ ਦੀ ਕਿਤਾਬ ਉਹਦਾ ਤੀਜਾ ਨੰਬਰ ਅਧਿਆਇ ਤੇ ਉਹਦੀ 3 ਤੋਂ 5 ਨੰਬਰ ਪੰਕਤੀ ਦੇ ਵਿੱਚ ਆਪਾਂ ਦੇਖਦੇ ਹਾਂ ਯਿਸੂ ਨੇ ਉਹਨੂੰ ਉੱਤਰ ਦਿੱਤਾ ਮੈਂ ਤੈਨੂੰ ਸੱਚ-ਸੱਚ ਆਖਦਾ ਹਾਂ ਕਿ ਕੋਈ ਮਨੁੱਖ ਜੇਕਰ ਨਵੇਂ ਸਿਰਿਓਂ ਨਾ ਜੰਮੇ ਪਰ ਮੇਸ਼ਵਰ ਦੇ ਰਾਜ ਨੂੰ ਵੇਖ ਨਹੀਂ ਸਕਦਾ ਨਿੱਕੇ ਦੋਮਸ ਨੇ ਉਸ ਨੂੰ ਆਖਿਆ ਮਨੁੱਖ ਜਾਂ ਬੁੱਢਾ ਹੋ ਗਿਆ ਤਾਂ ਕਿਕਰ ਜੰਮ ਸਕਦਾ ਹੈ ਕਿ ਇਹ ਹੋ ਸਕਦਾ ਹੈ ਜੋ ਆਪਣੀ ਮਾਂ ਦੀ ਕੁੱਖ ਵਿੱਚ ਦੁਈ ਵਾਰ ਜਾਵੇ ਅਤੇ ਜੰਮੇ ਯਿਸੂ ਨੇ ਉੱਤਰ ਦਿੱਤਾ ਮੈਂ ਤੈਨੂੰ ਸੱਚ-ਸੱਚ ਆਖਦਾ ਹਾਂ ਕਿ ਕੋਈ ਮਨੁੱਖ ਜੇਕਰ ਜਲ ਅਰ ਆਤਮਾ ਤੋਂ ਨਾ ਜੰਮੇ ਤਾਂ ਪਰਮੇਸ਼ਵਰ ਦੇ ਰਾਜ ਵਿੱਚ ਵੜ ਨਹੀਂ ਸਕਦਾ ਹallelujah ਸੋ ਇਦਾਂ ਵਚਨ ਦੇ ਵਿੱਚ ਲਿਖਿਆ ਹੈ ਇੱਥੇ ਵਚਨ ਦੇ ਰਾਹੀਂ ਪ੍ਰਭੂ ਯਿਸੂ ਮਸੀਹ ਗੱਲ ਕਰਦੇ ਆ ਅਰ ਉਹ ਕਹਿੰਦੇ ਮੈਂ ਤੁਹਾਨੂੰ ਸੱਚ-ਸੱਚ ਕਹਿੰਦਾ ਹਾਂ ਜਦੋਂ ਅਸੀਂ ਦੋ ਵਾਰੀ ਕਿਸੇ ਚੀਜ਼ ਨੂੰ ਰਿਪੀਟ ਕਰਦੇ ਹਾਂ ਉਹਦਾ ਮਤਲਬ ਹੁੰਦਾ ਮੇਰੀ ਗੱਲ ਤੇ ਧਿਆਨ ਦਿਓ ਅਸੀਂ ਉਹਦੇ ਧਿਆਨ ਨੂੰ ਖਿੱਚਦੇ ਹਾਂ ਔਰ ਜੇ ਇਸ ਵੀ ਗੱਲ ਨੂੰ ਦੋ ਵਾਰੀ ਤਿੰਨ ਵਾਰੀ ਰਿਪੀਟ ਕੀਤਾ ਜਾਂਦਾ ਉਸ ਅੱਖਰ ਦੇ ਹਿਸਾਬ ਨਾਲ ਉਸ ਗੱਲ ਦਾ ਮਤਲਬ ਨਿਕਲਦਾ ਹੈ ਜੇ ਤੁਸੀਂ ਦੋ ਤਿੰਨ ਵਾਰੀ ਕਿਸੇ ਨੂੰ ਧੰਨਵਾਦ ਕਹਿੰਨੇ ਆ ਉਹਦਾ ਮਤਲਬ ਇਹ ਹੈ ਕਿ ਤੁਸੀਂ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਆ ਇਤਾਂ ਹੀ ਪ੍ਰਭੂ ਯਿਸੂ ਮਸੀਹ ਇੱਥੇ ਕਹਿ ਰਹੇ ਆ ਮੈਂ ਤੁਹਾਨੂੰ ਸੱਚ ਸੱਚ ਕਹਿੰਦੇ ਆ ਉਹ ਆਰਡੀਨਰੀ ਗੱਲ ਨਹੀਂ ਕਰ ਰਹੇ ਐਕਸਟਰਾ ਆਰਡੀਨਰੀ ਆ ਖਾਸ ਆ ਅਰ ਉਹ ਕਹਿੰਦੇ ਕੀ ਕਿਹੜੀ ਗੱਲ ਆ ਜਿਹੜੀ ਸੱਚ ਸੱਚ ਕਹਿੰਦੇ ਆ ਜੇ ਕੋਈ ਮਨੁੱਖ ਨਵੇਂ ਸਿਰਿਓ ਨਹੀਂ ਜੰਮਦਾ ਉਹ ਪਰਮੇਸ਼ਵਰ ਦੇ ਰਾਜ ਨੂੰ ਦੇਖ ਨਹੀਂ ਸਕਦਾ ਸੋ ਨਵੇਂ ਸਿਰਿਓ ਕਿਵੇਂ ਜੰਮਣਾ ਆ ਨਿਕਦਰ ਮੈਂ ਸਪੁੱਛਦਾ ਆ ਕਿੰਨਾ ਕੋਈ ਬੁੱਢਾ ਮਨੁੱਖ ਕਿਵੇਂ ਜੰਮ ਸਕਦਾ ਐਦਾਂ ਹੋ ਸਕਦਾ ਵੀ ਉਹ ਦੁਬਾਰਾ ਮਾਂ ਦੇ ਗਰਭ ਵਿੱਚ ਜਾਵੇ ਤੇ ਪੈਦਾ ਹੋਵੇ ਪਰ ਫਿਰ ਪ੍ਰਭੂ ਯੀਸੂ ਮਸੀਹ ਜੀ ਨੇ ਐਕਸਪਲੇਨ ਕੀਤਾ ਆ ਉਹ ਕਹਿੰਦੇ ਜੇ ਕੋਈ ਜਲ ਤੇ ਆਤਮਾ ਤੋਂ ਨਾ ਜਨਮੇ ਉਹ ਪਰਮੇਸ਼ਵਰ ਦੇ ਰਾਜ ਵਿੱਚ ਵੜ ਨਹੀਂ ਸਕਦਾ ਐਂਟਰ ਨਹੀਂ ਹੋ ਸਕਦਾ ਸੋ ਨਵੇਂ ਸਿਰਿਓਂ ਪੈਦਾ ਹੋਣਾ ਅਰ ਜਲ ਅਤੇ ਆਤਮਾ ਤੋਂ ਪੈਦਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ ਕੋਸ਼ ਲੋਕੀ ਜਲ ਤੋਂ ਪੈਦਾ ਹੋ ਗਏ ਪਰ ਆਤਮਾ ਤੋਂ ਪੈਦਾ ਨਹੀਂ ਹੋਏ ਕੋਸ਼ ਲੋਕੀ ਨਵੇਂ ਸਿਰਿਓਂ ਪੈਦਾ ਨਹੀਂ ਹੋਏ। ਜਲ ਤੋਂ ਪੈਦਾ ਹੋ ਗਏ ਪਰ ਨਵੇਂ ਸਿਰਿਓਂ ਪੈਦਾ ਨਹੀਂ ਹੋਏ। ਸਿਰਫ ਜਲ ਤੋਂ ਪੈਦਾ ਹੋਏ। ਸਰੀਰ ਵਿੱਚ ਬਾਇਓਲੋਜੀਕਲ ਬਰਥ ਆਪਣਾ ਸਾਰਿਆਂ ਦਾ ਹੋ ਚੁੱਕਿਆ ਹੈ। ਮਾਂ ਦੇ ਗਰਭ ਤੋਂ ਆਪਾਂ ਸਾਰੇ ਹੀ ਪੈਦਾ ਹੋਏ ਆ ਤਾਂ ਹੀ ਸਾਡੀ ਇਸ ਧਰਤੀ ਉੱਤੇ ਐਗਜ਼ਿਸਟੈਂਸ ਹੈ। ਤਾਂ ਹੀ ਅਸੀਂ ਇੱਥੇ ਹੈਗੇ ਆ। ਪਰ ਨਵੇਂ ਸਿਰਿਓਂ ਕਿਵੇਂ ਜਨਮ ਲੈਣਾ ਹੈ? ਪੁਰਾਣੀ ਇਨਸਾਨੀਅਤ ਵਿੱਚ ਮਰਨਾ ਆ ਫੇਰ ਹੀ ਨਵੇਂ ਸਿਰਿਓਂ ਪੈਦਾ ਹੋਇਆ ਜਾ ਸਕਦਾ ਆ ਉਹ ਸਾਰੀਆਂ ਗਲਤ ਚੀਜ਼ਾਂ ਜਿਹੜੀਆਂ ਆਪਣੇ ਜੀਵਨ ਦੇ ਵਿੱਚ ਚੱਲਦੀਆਂ ਆ ਉਹਨਾਂ ਨੂੰ ਖਤਮ ਕਰਨਾ ਇੱਕ ਨਵਾਂ ਇਨਸਾਨ ਬਣ ਜਾਣਾ ਪੁਰਾਣੇ ਸੁਭਾ ਨੂੰ ਛੱਡਣਾ ਜਿਹੜਾ ਗਾਲ੍ਹਾਂ ਕੱਢਦਾ ਆ ਤੋਖਾ ਦੇਣ ਦਾ ਲੜਾਈਆਂ ਕਰਨ ਦਾ ਜੂਆ ਖੇਡਣ ਦਾ ਹੋਰ ਵੀ ਬਹੁਤ ਸਾਰੀਆਂ ਗਲਤ ਚੀਜ਼ਾਂ ਵੇ ਵਿਚਾਰ ਹੋ ਗਿਆ ਅਣ ਆਗਿਆਕਾਰੀ ਹੋ ਗਈ ਕਿਸੇ ਦਾ ਮਜ਼ਾਕ ਉਡਾਉਣਾ ਮਾਪਿ ਪਿਓ ਦੀ ਇੱਜ਼ਤ ਨਹੀਂ ਕਰਨੀ ਇਹ ਸਭ ਕੀ ਆ ਜੋ ਪਹਿਲਾਂ ਤੋਂ ਰਿਆ ਆਉਂਦਾ ਆ ਸੁਭਾਅ ਦੇ ਅੰਦਰ ਜੇ ਆਪਾਂ ਇਦਾਂ ਕਹੀਏ ਵੀ ਆਪਾਂ ਇਹ ਸਾਰੇ ਕੰਮ ਵੀ ਕਰੀ ਜਾਈਏ ਵੀ ਸ਼ੁਰੂ ਤੋਂ ਵੀ ਵਿਚਾਰ ਕਰੀ ਜਾਂਦੇ ਆ ਪ੍ਰਭੂ ਨੂੰ ਵੀ ਬੰਨੀ ਜਾਈਏ ਇਹਨੂੰ ਵੀ ਕੰਟੀਨਿਊ ਰੱਖੀਏ ਜਾਂ ਝੂਠ ਵੀ ਬੋਲੀ ਜਾਈਏ ਪ੍ਰਾਰਥਨਾ ਵੀ ਕਰੀ ਜਾਈਏ ਹੈ ਰਾ ਫੇਰੀਆਂ ਕਰੀ ਜਾਈਏ ਰੋਜ਼ੇ ਵੀ ਰੱਖੀ ਜਾਈਏ ਇਦਾਂ ਅਸੀਂ ਪਰਮੇਸ਼ਵਰ ਦੇ ਰਾਜ ਨੂੰ ਦੇਖ ਨਹੀਂ ਸਕਦੇ ਪਰਮੇਸ਼ਵਰ ਦੇ ਰਾਜ ਨੂੰ ਦੇਖਣ ਦੇ ਲਈ ਸਾਨੂੰ ਇਹਨਾਂ ਸਾਰੀਆਂ ਚੀਜ਼ਾਂ ਵਿੱਚੋਂ ਬਾਹਰ ਨਿਕਲਣਾ ਹੈ ਬਹੁਤ ਚੀਜ਼ਾਂ ਆ ਜਿਹੜੀਆਂ ਅਸੀਂ ਆਪੇ ਛੱਡਣੀਆਂ ਆ ਤੇ ਬਹੁਤ ਸਾਰੀਆਂ ਚੀਜ਼ਾਂ ਆ ਜਿਹੜੀਆਂ ਪਰਮੇਸ਼ਵਰ ਨੇ ਸਾਡੇ ਤੋਂ ਆਪੇ ਛੁਡਾ ਦੇਣੀਆਂ ਆ ਹallelujah ਤੁਸੀਂ ਮਨ ਤਿਆਰ ਕਰਨਾ ਹੈ ਜਿੰਨੀ ਦੇਰ ਤੱਕ ਤੁਸੀਂ ਜਿੱਦ ਨਹੀਂ ਛੱਡੋਗੇ ਉਨੀ ਦੇਰ ਤੱਕ ਮਨ ਨੇ ਤਿਆਰ ਨਹੀਂ ਹੋਣਾ ਜੇ ਤੁਸੀਂ ਜਿੱਦ ਕੀਤੀ ਹੋਈ ਆ ਤੁਸੀਂ ਅੜੀ ਹੋਏ ਆ ਕਿਤੇ ਅੜੀਲ ਸੁਭਾਅ ਦੇ ਆ ਅੜ ਗਏ ਆ ਮੈਂ ਆ ਕੰਮ ਨਹੀਂ ਕਰਨਾ ਤੇ ਨਹੀਂ ਕਰਨਾ ਜੇ ਤਾਂ ਮਾੜੇ ਲਈ ਇਦਾਂ ਆ ਫਿਰ ਤਾਂ ਵੈਲ ਡਨ ਆਈ ਅਪਰੀਸ਼ੀਏਟ ਮੈਂ ਤੁਹਾਡੀ ਹੌਸਲਾ افزਾਈ ਕਰਦੀ ਆ ਜੇ ਤੁਸੀਂ ਮਾੜੇ ਕੰਮਾਂ ਲਈ ਅੜ ਗਏ ਵੀ ਹੁਣ ਨਹੀਂ ਕਰਨਾ ਨਹੀਂ ਕਰਨਾ ਤੇ ਨਹੀਂ ਕਰਨਾ ਪਰ ਬਹੁਤ سارے ਲੋਕੀ ਇਦਾਂ ਕਹਿੰਦੇ ਆ ਮੈਂ ਸ਼ਰਾਬ ਨਹੀਂ ਛੱਡਨੀ ਤੇ ਨਹੀਂ ਛੱਡਨੀ ਕਿਸੇ ਨਾਲ ਗਲਤ ਰਿਲੇਸ਼ਨਸ਼ਿਪ ਨਹੀਂ ਛੱਡਨੀ ਤੇ ਨਹੀਂ ਛੱਡਨੀ ਝੂਠ ਬੋਲਣਾ ਨਹੀਂ ਛੱਡਣਾ ਤੇ ਨਹੀਂ ਛੱਡਣਾ ਰਿਸ਼ਵਤ ਲੈਣੀ ਨਹੀਂ ਛੱਡਨੀ ਤੇ ਨਹੀਂ ਛੱਡਨੀ ਇਹ ਮਾੜੇ ਕੰਮ ਦੇ ਲਈ ਜਿੱਦੀ ਹੋਣਾ ਹੈ ਨਵੇਂ ਇਨਸਾਨ ਬਣ ਕੇ ਪਰਮੇਸ਼ਵਰ ਦਾ ਰਾਜ ਤੁਸੀਂ ਦੇਖ ਸਕਦੇ ਆ ਤੇ ਪਰਮੇਸ਼ਵਰ ਦੇ ਰਾਜ ਵਿੱਚ ਵੀ ਨਵਾਂ ਇਨਸਾਨ ਬਣ ਕੇ ਹੀ ਐਂਟਰ ਹੋ ਸਕਦੇ ਤੇ ਪਰਮੇਸ਼ਵਰ ਦਾ ਰਾਜ ਹੈ ਕਿੱਥੇ ਜਿਹਦੇ ਵਿੱਚ ਐਂਟਰ ਹੋਣਾ ਹੈ ਤੁਹਾਡੇ ਅੰਦਰ ਆ ਤੁਹਾਡੇ ਵਿੱਚ ਆ ਕੋਈ ਵੀ ਇਨਸਾਨ ਜਿੰਨੀ ਦੇਰ ਤੱਕ ਆਪਣੀਆਂ ਬੁਰਾਈਆਂ ਤੋਂ ਆਜ਼ਾਦ ਹੋਣ ਦੇ ਲਈ ਮਾਨ ਨਹੀਂ ਬਣਾਉਂਦਾ ਉਨੀ ਦੇਰ ਤੱਕ ਉਹ ਆਪਣੇ ਅੰਦਰ ਵੀ ਨਹੀਂ ਅੰਟਰ ਹੋ ਸਕਦਾ ਕਿਉਂਕਿ ਪਰਮੇਸ਼ਵਰ ਦੇ ਵਚਨ ਵਿੱਚ ਲਿਖਿਆ ਤੁਸੀਂ ਮੇਰਾ ਮੰਦਰ ਹਾਂ ਪੁੱਤਰਾ ਆਤਮਾ ਦੀ ਹੈਕਲ ਤੁਸੀਂ ਹਾਂ ਜੇ ਆਪਾਂ ਝੂਠ ਬੋਲਦੇ ਰਹਿੰਦੇ ਆ ਹੈਰਾ ਫੇਰੀਆਂ ਕਰਦੇ ਰਹਿੰਦੇ ਆ ਫੇ ਵਿਚਾਰ ਕਰਦੇ ਰਹਿੰਦੇ ਆ ਫੇ ਜਦੋਂ ਤੁਸੀਂ ਆਪਣੇ ਆਪ ਵਿੱਚ ਦੇਖਦੇ ਆ ਤੁਹਾਨੂੰ ਉਹੀ ਕੁਝ ਨਜ਼ਰ ਆਉਣਾ ਆ ਪਰ ਜਦੋਂ ਤੁਸੀਂ ਇਹਨਾਂ ਚੀਜ਼ਾਂ ਨੂੰ ਛੱਡੋਗੇ ਇਹਨਾਂ ਚੀਜ਼ਾਂ ਤੋਂ ਤੌਬਾ ਕਰੋਗੇ ਤਾਂ ਹੀ ਤਾਂ ਤੁਹਾਡੇ ਅੰਦਰ ਤੁਹਾਨੂੰ ਪਰਮੇਸ਼ਵਰ ਦੀ ਝਲਕ ਨਜ਼ਰ ਆਊਗੀ ਤਾਨੂੰ ਪਤਾ ਜਦੋਂ ਸੋਨਾ ਲੱਭਿਆ ਜਾਂਦਾ ਆ ਤੇ ਉਹ ਬਹੁ ਵੱਡੇ ਵੱਡੇ ਪੱਥਰਾਂ ਦੇ ਰੂਪ ਵਿੱਚ ਨਹੀਂ ਆ ਵੀ ਇਤਾਂ ਹੀ ਨਿਕਲੀ ਆਉਂਦਾ ਵੀ 5 ਟਨ ਦਾ ਪੱਥਰ ਪਿਆ ਆ 4 4 5 5 ਕਿਲੋ ਦੇ ਪੱਥਰ ਪਏ ਆ ਚੱਕੋ ਜੀ ਸੋਨਾ ਲੈ ਜੋ ਕਦੀ ਸਰਚ ਕਰਕੇ ਦੇਖਿਓ ਸੋਨਾ ਕਿਵੇਂ ਪ੍ਰਾਪਤ ਹੁੰਦਾ ਆ ਪਹਿਲਾਂ ਤਾਂ ਹਰ ਥਾਂ ਤੋਂ ਪ੍ਰਾਪਤ ਨਹੀਂ ਹੁੰਦਾ ਜੇ ਪ੍ਰਾਪਤ ਹੁੰਦਾ ਆ ਉਹ ਬਹੁਤ ਰੇਤ ਤੇ ਮਿੱਟੀ ਉਹਦੇ ਚ ਰਲੀ ਹੁੰਦੀ ਆ ਫੇ ਉਹਨੂੰ ਰਿਫਾਈਨ ਕੀਤਾ ਜਾਂਦਾ ਆ ਉਹਨੂੰ ਬਹੁਤ ਛਾਣਿਆ ਜਾਂਦਾ ਧੋਤਾ ਜਾਂਦਾ ਆ ਉਹਦੇ ਚੋਂ ਬਹੁਤ ਸਾਰੀਆਂ ਇੰਪਿਉਰਿਟੀਆਂ ਜਿਹੜੀਆਂ ਆ ਅਸ਼ੁੱਧੀਆਂ ਜਿਹੜੀਆਂ ਆ ਉਹ ਵੱਖ ਕੀਤੀਆਂ ਜਾਂਦੀਆਂ ਫੇ ਜਾ ਕੇ ਖਰਾ ਸੋਨਾ ਜਿਹੜਾ ਅਸਲੀ ਸੋਨਾ ਰੀਣ ਕੋ ਪ੍ਰਾਪਤ ਹੁੰਦਾ ਆ ਇਦਾਂ ਤੁਸੀਂ ਇਦਾਂ ਨਹੀਂ ਕਹਿ ਸਕਦੇ ਤੁਹਾਡੇ ਅੰਦਰ ਪ੍ਰਭੂ ਦਾ ਵਾਸ ਨਹੀਂ ਆ ਹੈਗਾ ਇਹ ਪਰ ਇੰਪਿਉਰਿਟੀਜ਼ ਬਹੁਤ ਜ਼ਿਆਦਾ ਆ ਧੂਲ ਮਿੱਟੀ ਪਾਪ ਪਾਪ ਹੈਰਾ ਫੇਰੀਆਂ ਵੇ ਵਿਚਾਰ ਦਾਪੇਜ ਨਫ਼ਰਤ ਈਰਖਾ ਇਹ ਸਾਰੀਆਂ ਚੀਜ਼ਾਂ ਇੰਨੀਆਂ ਕਿ ਜ਼ਿਆਦਾ ਆ ਸੋਨਾ ਦੀ ਝਲਕ ਹੀ ਨਜ਼ਰ ਨਹੀਂ ਆ ਰਹੀ ਪਰ ਜਦੋਂ ਤੁਸੀਂ ਸ਼ਾਨਣਾ ਲਾਇਆ ਇੱਕ ਬਰੀ ਮੋਟੀਆਂ-ਮੋਟੀਆਂ ਚੀਜ਼ਾਂ ਬਾਖੋ ਹੋ ਜਾਣੀਆਂ ਉਹਨਾਂ ਨੂੰ ਕੱਢ ਦਿਓ ਫਿਰ ਉਦੋਂ ਥੋੜਾ ਜਿਹਾ ਹੋਰ ਪ੍ਰੀਖ ਸ਼ਾਨਣਾ ਲਾ ਲਓ ਫਿਰ ਥੋੜੀਆਂ ਜੀਆਂ ਹੋਰ ਇੰਪਿਉਰਿਟੀਆਂ ਚਲੇ ਜਾਣੀਆਂ ਇੱਦਾਂ ਹੀ ਪਰਮੇਸ਼ਵਰ ਦਾ ਵਚਨ ਹੈ ਆ ਜਿਵੇਂ-ਜਿਵੇਂ ਆਪਾਂ ਵਚਨ ਨੂੰ ਪੜ੍ਹਦੇ ਆ ਸਮਝਦੇ ਆ ਉਹ ਸਾਨੂੰ ਸ਼ਾਨਣਾ ਲੱਗ ਰਿਹਾ ਆ ਤੇ ਸ਼ਾਨ ਸ਼ਾਨ ਕੇ ਖਰੀ ਚੀਜ਼ ਜਿਹੜੀ ਆ ਉਹਦੀ ਝਲਕ ਨਜ਼ਰ ਆਉਣੀ ਸ਼ੁਰੂ ਹੋ ਜਾਂਦੀ ਆ ਤੇ ਫੇਰ ਜਦੋਂ ਤੁਸੀਂ ਛਾਤੀ ਮਾਰਦੇ ਆ ਫੇਰ ਤੁਹਾਨੂੰ ਤੁਹਾਡੇ ਜੀਵਨ ਦੇ ਵਿੱਚ ਪ੍ਰਭੂ ਦੀ ਝਲਕ ਨਜ਼ਰ ਆਉਂਦੀ ਆ ਹallelujah ਹallelujah ਇਹ ਹੀ ਆ ਨਵੀਂ ਇਨਸਾਨੀਅਤ ਇਹ ਹੀ ਆ ਨਵੇਂ ਸਿਰਿਓਂ ਜਨਮ ਲੈਣਾ ਸ਼ਾਨਣਾ ਲਾਉਣਾ ਹੈ ਆਪਣੀ ਜ਼ਿੰਦਗੀ ਦੇ ਵਿੱਚ ਪੁਰਾਣੀ ਇਨਸਾਨੀਅਤ ਦੇ ਵਿੱਚੋਂ ਬਾਹਰ ਆਉਣਾ ਹੈ। ਸ਼ਾਨਣਾ ਲਾਉਣਾ, ਗਾਲਾਂ ਕੱਢਣ ਵਾਲਾ ਸੁਭਾਅ ਛੱਡੋ। ਝੂਠ ਬੋਲਣ ਵਾਲਾ ਸ਼ਾਨ ਛੱਡੋ। ਕਿ ਹੁਣ ਪਿਓਰਿਟੀਜ਼ ਜਿਹੜੀਆਂ ਆ ਤੁਸੀਂ ਉਹਨਾਂ ਨੂੰ ਰੱਖੀ ਜਾਣਾ ਹੈ। ਇੰਪਿਓਰਿਟੀਜ਼ ਨੂੰ ਜਿਹੜਾ ਆ ਆਪਣੇ ਨਾਲੋਂ ਸੈਪਰੇਟ ਕਰੀ ਜਾਣਾ। ਅਸ਼ੁੱਧ ਚੀਜ਼ਾਂ, ਗਲਤ ਚੀਜ਼ਾਂ ਨੂੰ ਵੱਖ ਕਰੀ ਜਾਣਾ ਹੈ ਤੇ ਸਾਫ਼ ਸੁਥਰੀਆਂ ਨੂੰ ਰੱਖੀ ਜਾਣਾ ਹੈ। ਫੇਰ ਅਸੀਂ ਪਰਮੇਸ਼ਵਰ ਦੇ ਰਾਜ ਨੂੰ ਦੇਖ ਸਕਦੇ ਹਾਂ ਫੇਰ ਸਾਨੂੰ ਸਮਝ ਆਉਣੀ ਉਹ ਅੱਛਾ ਮੇਰੇ ਅੰਦਰ ਪਰਮੇਸ਼ਵਰ ਨੇ ਸਚਾਈ ਵੀ ਰੱਖੀ ਸੀਗੀ ਮੈਂ ਝੂਠ ਤੇ ਹੀ ਚੱਲਦਾ ਰਿਹਾ ਝੂਠ ਹੀ ਬੋਲਦਾ ਰਿਹਾ ਝੂਠ ਹੀ ਸੁਣਦਾ ਰਿਹਾ ਤੇ ਸੱਚ ਮੇਰੇ ਅੰਦਰ ਹੀ ਲੁਕਿਆ ਹੋਇਆ ਸੀ ਮੈਂ ਝੂਠ ਨੂੰ ਛਾਂਣਾ ਫੇਰ ਕੇ ਬਾਹਰ ਕੱਢਿਆ ਤੇ ਪਿੱਛੇ ਕੀ ਬਚਿਆ ਸੱਚ ਅੱਛਾ ਪਿਆਰ ਵੀ ਮੇਰੇ ਅੰਦਰ ਹੀ ਸੀ ਜਦੋਂ ਮੈਂ ਨਫ਼ਰਤ ਨੂੰ ਛਾਂੜਣਾ ਲਾ ਕੇ ਬਾਹਰ ਕੱਢਿਆ ਤੇ ਪਿੱਛੇ ਕੀ ਬਚਿਆ ਪਿਆਰ ਜਦੋਂ ਅਸੀਂ ਕੂੜਾ ਘਟਾ ਸੁੰਭਰ ਦਿਨੇ ਆ ਫੇਜ ਰੱਖ ਲੋ ਸੰਗ ਮਰਮਰ ਦਾ ਪੱਥਰ ਲੱਗਾ ਆ ਬਹੁਤ ਚੇਹਰ ਹੋ ਗਿਆ ਕਿਸੇ ਨੇ ਉੱਤੇ ਝਾੜੂ ਪੋਚਾ ਨਹੀਂ ਫੇਰਿਆ ਉਹ ਪਤਾ ਲੱਗੂਗਾ ਵੀ ਉੱਥੇ ਪੱਥਰ ਆ ਕਿ ਕੱਚੀ ਥਾਂ ਹੈ ਪਤਾ ਹੀ ਨਹੀਂ ਲੱਗਣਾ ਪਰ ਪੱਥਰ ਕਦੋਂ ਦਿਖੂਗਾ ਜਦੋਂ ਉਹਨੂੰ ਸੁੰਬਰਣਾ ਸ਼ੁਰੂ ਕਰਾਂਗੇ ਪਹਿਲਾਂ ਤਾਂ ਉੱਤੋਂ ਮੋਟੋਆਂ ਮੋਟੀਆਂ ਜੜੀਆਂ ਟਹਿਣੀਆਂ ਪੱਤੇ ਕਾਗਜ਼ ਹੋਰ ਲੈਟਰ ਪਟਰ ਕੂੜਾ ਆ ਉਹਨੂੰ ਇਕੱਠਾ ਕਰਾਂਗੇ ਫੇਰ ਪਤਾ ਲੱਗੂ ਅੱਛਾ ਥੱਲੇ ਜ਼ਮੀਨ ਆ ਪਧਰੀ ਜ਼ਮੀਨ ਆ ਫੇਰ ਜੋ ਥੱਲੇ ਆ ਚਾਹੇ ਮਿੱਟੀ ਆ ਰੇਤ ਆ ਫੇਰ ਉਹਨੂੰ ਸੁੰਬਰ ਫੇ ਪਥਰ ਲੱਗਣਾ ਅੱਛਾ ਪੱਥਰ ਤਾਂ ਬੜਾ ਕੀਮਤੀ ਲੱਗਾ ਐ ਥਾਂ ਦਾ ਬਹੁਤ ਸੋਹਣੀ ਆ ਪਰ ਉਦੋਂ ਪਹਿਲਾਂ ਕੀ ਸੀ ਖੰਡਰ ਹੀ ਸੀ ਉਦੋਂ ਪਹਿਲਾਂ ਕੁਛ ਸਹੀ ਨਜ਼ਰ ਹੀ ਨਹੀਂ ਆਉਂਦਾ ਸੀਗਾ ਇੱਦਾਂ ਹੀ ਜਾਉਂਦਾ ਸੀ ਇੱਥੇ ਰਹਿਣਾ ਆ ਇੰਨੇ ਗੰਦੇ ਥਾਂ 'ਚ ਤੇ ਜਦੋਂ ਸਵਾਰ ਲਿਆ ਇੱਥੇ ਰਹਿਣਾ ਆ ਇਹ ਮੇਰਾ ਥਾਂ ਆ ਇੰਨਾ ਸੋਹਣਾ ਫੇਰ ਅਸੀਂ ਵਾਰ-ਵਾਰ ਸਾਰਿਆਂ ਨੂੰ ਦਿਖਾਉਨੇ ਦੇਖੋ ਦਬਲਾ ਇਹ ਉਹੀ ਆ ਇਹ ਉਹੀ ਚੀਜ਼ ਆ ਮੈਂ ਕਿਹਾ ਜੇ ਤੁਹਾਡੇ ਘਰ ਵਿੱਚ ਪਿੱਤਲ ਦਾ ਭਾਂਡਾ ਆ ਤੁਸੀਂ ਉਹਨੂੰ ਹੀ 2 ਮਹੀਨੇ ਨਾ ਮੰਜੋ ਉਹਦੇ ਉੱਤੇ ਕਾਲੋ ਜੰਮ ਜਾਂਦੀ ਆ ਪਿੱਤਲ ਛੱਡੋ ਤੁਸੀਂ ਕੱਚ ਨੂੰ ਹੀ ਸਵਾਰ ਕੇ ਨਾ ਮੰਜੋ ਤੇ ਉਹ ਵੀ ਤੁੰਦਲਾ ਹੋ ਜਾਂਦਾ ਆ ਇਦਾਂ ਹੀ ਸਾਡੇ ਦਿਲ ਦੀ ਹਾਲਤ ਆ ਜਦੋਂ ਅਸੀਂ ਹੱਥ ਨਹੀਂ ਫੇੜਦੇ ਇਹਨੂੰ ਜਦੋਂ ਅਸੀਂ ਇਹਦੀ ਕਲੀਨਿੰਗ ਨਹੀਂ ਕਰਦੇ ਇਹ ਧੁੰਦਲਾ ਹੁੰਦਾ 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 ਹੈ ਕਿਤੇ ਪਤਾ ਨਹੀਂ ਕਿੰਨੀਆਂ ਪਰਤਾਂ ਛੜ ਜਾਂਦੀਆਂ ਆ ਮਹਿਲ ਦੀਆਂ ਪਰ ਜਦੋਂ ਅਸੀਂ ਇਹਦੀ ਪਰਮੇਸ਼ਵਰ ਦੇ ਵਚਨ ਦੇ ਨਾਲ ਸਫਾਈ ਕਰਦੇ ਆ ਜਿਵੇਂ ਕਈ ਭੈੜਾ ਕੀ ਕਰਦੀਆਂ ਲੱਸੀ ਵਿੱਚ ਰੇਤ ਰਲਾ ਕੇ ਫੇ ਪਿੱਤਲ ਦੇ ਭਾਂਡੇ ਮਾਂਜਦੀਆਂ ਉਸ ਭਾਂਡੇ ਨੂੰ ਪਹਿਲਾਂ ਦੇਖੋ ਤੇ ਫੇ ਮਾਂਜਣ ਤੋਂ ਬਾਅਦ ਚ ਦੇਖੋ ਜ਼ਮੀਨ ਅਸਮਾਨ ਦਾ ਫਰਕ ਹੁੰਦਾ ਰੇਤ ਖੁਰਦਰੀ ਆ ਤੇ ਲੱਸੀ ਖੱਟੀ ਆ ਇਤਨਾ ਹੀ ਪਰਮੇਸ਼ਵਰ ਦਾ ਵਚਨ ਕਈ ਵਰੀ ਚੋਬਦਾ ਆ ਔਖਾ ਲੱਗਦਾ ਆ ਪਰ ਜਦੋਂ ਸਾਡੇ ਤੇ ਫਿਰਦਾ ਆ ਲਿਸ਼ਕਾ ਕੇ ਰੱਖ ਦਿੰਦਾ ਤਾਂ ਫਿਰ ਦੇਖਣ ਵਾਲੇ ਵੀ ਕਹਿੰਦੇ ਵਾਹ ਬਈ ਵਾਹ ਕੀ ਬਾਤਾਂ ਸੋ ਪਰਮੇਸ਼ਵਰ ਦਾ ਵਚਨ ਤਾੜਨ ਲਈ ਸੁਧਾਰਨ ਲਈ ਗਜਾਉਣ ਦੇ ਲਈ ਤੇ ਜੀਵਨ ਦਾ ਆ ਅਸੀਂ ਪਰਮੇਸ਼ਰ ਦੇ ਵਚਨ ਨੂੰ ਲੈਣਾ ਹੈ ਤੇ ਨਵੇਂ ਸਿਰਿਓਂ ਪੈਦਾ ਹੋਣਾ ਹੈ ਇੱਕ ਨਿਊ ਕ੍ਰिएशन ਇੱਕ ਨਵੀਂ ਸ੍ਰਿਸ਼ਟ ਬਣ ਕੇ ਅਸੀਂ ਸਾਹਮਣੇ ਆਉਣਾ ਹੈ ਜਦੋਂ ਕੋਈ ਸਾਡੇ ਜੀਵਨ ਵਿੱਚ ਝਾਤੀ ਮਾਰੇ ਉਹ ਲੱਗੇ ਅੱਛਾ ਤੂੰ ਉਹ ਹੀ ਆ ਤੇਰੀਆਂ ਤਾਂ ਗੱਲਾਂ ਹੀ ਬਦਲ ਗਈਆਂ ਤੇਰਾ ਤੇ ਉੱਠਣਾ ਬੈਠਣਾ ਹੀ ਬਦਲ ਗਿਆ ਲੱਗਦਾ ਹੀ ਨਹੀਂ ਤੂੰ ਉਹ ਆ ਉਹ ਤੂੰ ਤਾਂ ਨਾ ਹੀ ਹੋ ਗਿਆ ਜਦ ਕੋਈ ਤੁਹਾਨੂੰ ਇੰਨੀ ਗੱਲ ਕਹੇ ਤਾਂ ਸਮਝੋ ਕਿ ਨਵਾਂ ਜੀਵਨ ਮਿਲ ਗਿਆ ਹallelujah ਤੇ ਜੇ ਕੋਈ ਤੁਹਾਨੂੰ ਆਣ ਕੇ ਕਹੇ ਅੱਛਾ ਅਹੀਂ ਸੁਣਿਆ ਹੀ ਵੀ ਤੁਸੀਂ ਹੁਣ satsang ਚ ਜਾਂਦੇ ਆ ਤੇ ਅਜੇ ਵੀ ਗੁੱਤੋ ਗੁੱਤੀ ਹੋ ਰਹੇ ਆ ਅਜੇ ਵੀ ਤੇਰੀ ਛੁੰਡੀ ਤੇ ਮੇਰੀ ਬੋਦੀ ਹੱਥੋਂ ਹੱਥ ਹੋ ਰਹੀਆਂ ਆ ਤੇ ਫੇਰ ਸਮਝੋ ਕਿ ਅਜੇ ਨਵੀਂ ਇਨਸਾਨੀਅਤ ਪੈਦਾ ਨਹੀਂ ਹੋਈ ਅਜੇ ਸਭ ਕੁਝ ਪੁਰਾਣਾ ਹੀ ਚੱਲ ਰਿਹਾ ਹੈ ਨਵੀਂ ਇਨਸਾਨੀਅਤ ਜਿੱਦਣ ਪੈਦਾ ਹੋ ਗਈ ਲੋਕਾਂ ਨੇ ਤੁਹਾਨੂੰ ਕਹਿ ਦੇਣਾ ਤੂੰ ਨਵਾਂ ਇਨਸਾਨ ਹੋ ਗਿਆ ਹੈ ਤੇ ਜਿੰਨੀ ਦੇਰ ਨਾ ਹੋਈ ਓਨੀ ਦੇਰ ਉਹਨਾਂ ਨੇ ਤੁਹਾਨੂੰ ਕਹਿਣਾ ਤੁਹਾਡਾ ਕੀ ਬਦਲਿਆ ਜਿਹੜਾ ਸਾਡਾ ਬਦਲਣਾ ਹੈ ਤਾਂ ਸਮਝ ਲਓ ਇਹ ਜੇ ਪੁਰਾਣੀ ਇਨਸਾਨੀਅਤ ਹੈ ਫੇਰ ਪਰਭੂ ਕੀ ਕਹਿੰਦੇ ਜੇ ਕੋਈ ਜਾਲਰ ਆਤਮਾ ਤੋਂ ਨਾ ਜਨਮੇ ਜਲ ਤੋਂ ਜਨਮਣਾ ਕੀ ਹੈ ਬਪਤਿਸਮਲ ਪ੍ਰਾਪਤ ਕਰਨਾ ਬਪਤਿਸਮਾ ਸਿਰਫ ਨੋਣਾ ਨਹੀਂ ਆ ਨਾ ਕਿ ਤਾ ਤੁਸੀਂ ਹੋ ਸਕਦਾ ਸ਼ਾਇਦ ਘਰੋਂ ਆਏ ਨਾ ਕਿ ਆਏ ਹੋਵੋ ਨਾਟ ਸ਼ੋਰ ਪਰ ਜਿਆਦੇ ਚਾਂਸ ਆ ਕਿਉਂਕਿ ਇਹਦੇ ਢੰਡ ਨਹੀਂ ਆਈ ਪਰ ਫੇਰ ਵੀ ਕਈਆਂ ਨੂੰ ਪਾਣੀ ਤੋਂ ਬਹੁਤ ਡਰ ਲੱਗਦਾ ਆ ਪਰ ਬਪਤਿਸਮਾ ਇਸ ਲਈ ਨਹੀਂ ਆ ਕਿ ਤੁਸੀਂ ਘਰੋਂ ਸ਼ਾਵਰ ਨਹੀਂ ਲੈ ਕੇ ਆਏ ਬੈਥ ਨਹੀਂ ਲਿਆ ਤੁਸੀਂ ਤੇ ਇਸ ਲਈ ਇੱਥੇ ਤੁਸੀਂ ਜਿਹੜਾ ਆਜੋ ਜੀ ਖੁੱਲਾ ਟਾਬੇ ਆ ਪਾਸਟਰ ਜੀ ਤੁਹਾਨੂੰ ਆਪ ਸ਼ਾਵਰ ਦੇਣਗੇ ਨੋ ਬਪਤਿਸਮਾ ਦਾ ਮਤਲਬ ਆ ਦਫਨ ਹੋ ਜਾਣਾ ਤੇ ਮੁੜ ਜ਼ਿੰਦਾ ਹੋਣਾ ਜਦੋਂ ਅਸੀਂ ਪਾਣੀ ਦੇ ਢੇਠਾਂ ਜਾਣਾ ਹੈ ਸਾਨੂੰ ਬਪਤਿਸਮੇ ਦੇ ਲਈ ਸਭ ਤੋਂ ਪਹਿਲਾਂ ਮੈਂਟਲੀ ਪ੍ਰੇਪੇਅਰ ਹੋਣਾ ਵੀ ਹੈਵ ਟੂ ਨੋ ਵਾਟ ਇਜ਼ ਬੈਪਟਿਸਮ ਸਭ ਤੋਂ ਪਹਿਲਾਂ ਸਾਨੂੰ ਪਤਾ ਹੋਣਾ ਚਾਹੀਦਾ ਬਪਤਿਸਮਾ ਹੈ ਕੀ ਬਪਤਿਸਮਾ ਕੋਈ ਧਰਮ ਦਾ ਬਦਲਣਾ ਨਹੀਂ ਹੈ ਬਪਤਿਸਮਾ ਲੈਣ ਨਾਲ 크ਿਸਚਨ ਹੋਣਾ ਇਦਾਂ ਦਾ ਕੋਸ਼ ਨਹੀਂ ਹੈ ਜਿਵੇਂ ਆਪਾਂ ਮਸਾ ਕੀਤਾ ਤੇਲ ਨੂੰ ਅਪਲਾਈ ਕਰਕੇ ਕਹਿੰਦੇ ਮੈਂ ਯਿਸੂ ਦਾ ਲਹੂ ਲਾ ਲਿਆ ਹੁਣ ਮੈਂ ਠੀਕ ਹੋ ਜਾਣਾ ਅੱਜ ਇੱਕ ਇੰਨੀ ਵੰਡਰਫੁਲ ਟੈਸਟੀਮਨੀ ਸੀ ਉਹਨਾਂ ਦੀ ਲਾਈਫ ਦੇ ਵਿੱਚ ਚਾਰ ਪੰਜ ਉਹ ਬਜ਼ੁਰਗ ਜੋੜਾ ਸੀਗਾ ਉਹਨਾਂ ਨੇ ਕਿਹਾ ਉਹ ਬਾਥਰੂਮ ਦੇ ਵਿੱਚ ਡਿੱਗੇ ਪਰ ਉਹਨਾਂ ਨੇ ਪ੍ਰਭੂ ਯਿਸੂ ਮਸੀਹ ਦਾ ਲਹੂ ਲਗਾਇਆ ਮਸਾ ਕੀਤਾ ਤੇਲ ਲਗਾਇਆ ਕੋਈ ਪ੍ਰੋਬਲਮ ਨਹੀਂ ਹੋਈ ਮਾਤਾ ਜੀ ਬਿਮਾਰ ਸੀਗੇ ਤੇ ਲਾਇਆ ਕੋਈ ਪ੍ਰੋਬਲਮ ਨਹੀਂ ਹੋਈ ਮਤਲਬ ਸਭ ਕੁਝ ਠੀਕ ਹੋ ਹੀ ਗਿਆ ਉਹਨਾਂ ਨੇ ਚਾਰ ਗੋਆਈਆਂ ਮਸਾ ਕੀਤੇ ਤੇਲ ਦੀਆਂ ਦਿੱਤੀਆਂ ਪਰ ਉਹਨਾਂ ਨੇ ਤੇਲ ਸਮਝ ਕੇ ਲਾਇਆ ਸੀ ਕਿ ਲਹੂ ਸਮਝ ਕੇ ਲਾਇਆ ਸੀ ਲਹੂ ਸਮਝ ਕੇ ਲਾਇਆ ਸੀ ਹੈਨਾ ਤਾਂ ਸਿੰਬੋਲਿਕ ਥਿੰਗਸ ਨਿਸ਼ਾਨ ਦੇ ਤੌਰ ਤੇ ਤੁਸੀਂ ਘਰਾਂ ਵਿੱਚ ਕਰਾਸ ਲਗਾਉਂਦੇ ਹੋ ਲਗਾਉਂਦੇ ਹੋ ਨਾ ਕਈਆਂ ਨੇ ਘਰਾਂ ਵਿੱਚ ਕਰਾਸ ਲਗਾਏ ਹੋਏ ਆ ਉਦਾਂ ਤੇ ਵਚਨ ਲਿਖੇ ਹੋਏ ਆ ਕਿਉਂ ਲਗਾਏ ਆ ਲਾਜਮੀ ਨਹੀਂ ਆ ਪਰ ਜਿਨ੍ਹਾਂ ਨੇ ਲਾਏ ਆ ਕਿਉਂ ਲਗਾਏ ਜਦ ਵੀ ਅਸੀਂ ਕਰਾਸ ਵਾਲ ਦੇਖੀਏ ਤਾਂ ਸਾਨੂੰ ਯਾਦ ਆਏ ਕਿ ਪ੍ਰਭੂ ਯਿਸੂ ਮਸੀਹ ਸਾਡੇ ਗੁਨਾਹਾਂ ਨੂੰ ਚੁੱਕ ਕੇ ਸਲੀਬ ਉੱਤੇ ਬਲੀਦਾਨ ਹੋਏ ਇੱਕ ਨਿਸ਼ਾਨ ਕਿ ਮੇਰੇ ਗੁਨਾਹ ਪ੍ਰਭੂ ਯਿਸੂ ਮਸੀਹ ਇਸ ਕਰਾਸ ਤੇ ਲੱਕੇ ਚਲੇਗੇ ਤੇ ਮੈਂ ਨਜ਼ਾਤ ਪਾਲੀ ਮੈਂ ਚੰਗਾ ਹੋ ਗਿਆ ਇੱਕ ਨਿਸ਼ਾਨ ਦੇ ਤੌਰ ਤੇ ਤੁਹਾਨੂੰ ਪਤਾ ਅਦਰਵਾਈਜ਼ ਸਲੀਬੀ ਮੌਤ ਜਿਹੜੀ ਸੀ ਨਾ ਉਹ ਸਲੀਬ ਵੱਲ ਦੇਖ ਕੇ ਲੋਕੀ ਡਰ ਜਾਂਦੇ ਸੀ ਉਹਨੂੰ ਘਨਾਉਣੀ ਚੀਜ਼ ਸਮਝਿਆ ਜਾਂਦਾ ਸੀ ਅੱਜ ਉਸੇ ਘਨਾਉਣੀ ਚੀਜ਼ ਨੂੰ ਜਿਹੜੀ ਇੱਕ ਸਮੇਂ ਘਨਾਉਣੀ ਸੀ ਅੱਜ ਸਾਡੇ ਘਰਾਂ ਵਿੱਚ ਇੱਕ ਪਵਿੱਤਰ ਨਿਸ਼ਾਨ ਦੇ ਤੌਰ ਤੇ ਜਿਹੜੀ ਉਹ ਰੱਖੀ ਜਾਂਦੀ ਕਿਉਂ ਕਿਉਂਕਿ ਕਹਾਣੀ ਬਦਲ ਗਈ ਪਹਿਲਾਂ ਸਿਰਫ ਉਹੀ ਸਲੀਬ ਤੇ ਜਾਂਦੇ ਸੀ ਜਿੱਦਾਂ ਕਿਸੇ ਨੇ ਚੋਰੀ ਕੀਤੀ ਕਿਸੇ ਦਾ ਕਤਲ ਕੀਤਾ ਕੋਈ ਬਹੁਤ ਮਾੜੇ ਕੰਮ ਕੀਤੇ ਉਦੋਂ ਤੱਕ ਉਹ ਬਹੁਤ ਕਨਾਉਣੀ ਚੀਜ਼ ਸੀ ਪਰ ਇੱਕ ਸਿਰਫ ਇੱਕ ਜਿਹਦਾ ਨਾਂ ਯਿਸੂ ਮਸੀਹ ਜਦੋਂ ਉਹ ਸਾਡੇ ਗੁਨਾਹਾਂ ਨੂੰ ਚੱਕ ਕੇ ਸਲੀਬ ਉੱਤੇ ਬਲੀਦਾਨ ਹੋ ਗਏ ਤੈਨੂੰ ਪਤਾ ਉਸ ਲੀਬ ਕਨਾਉਣੀ ਨਹੀਂ ਰਹੀ ਉਹ ਸਾਡੀ ਮੁਕਤੀ ਦਾ ਵਸੀਲਾ ਬਣ ਗਈ ਉਹ ਵੀ ਉਸ ਸਟੋਰੀ ਦਾ ਪਾਰਟ ਪਲੇ ਕਰਗੀ ਜਿਹੜੀ ਸਾਡੀ ਮੁਕਤੀ ਦੀ ਸਟੋਰੀ ਆ ਇਤਾਂ ਹੀ ਬਪਤਿਸਮਾ ਸਾਡੀ ਜ਼ਿੰਦਗੀ ਦੇ ਵਿੱਚ ਇੱਕ ਚਿੰਨ੍ਹ ਐ ਐਲਾਨ ਕਰਨ ਦਾ ਕਿ ਜਦ ਮੈਂ ਬਪਤਿਸਮਾ ਲਵਾਵਾਂਗਾ ਤੇ ਮੈਂ ਮਸੀਹ ਦੇ ਵਿੱਚ ਦਫਨ ਕੀਤਾ ਜਾਵਾਂਗਾ ਉਹ ਇਨਸਾਨ ਜਿਹੜਾ ਮੇਰੇ ਅੰਦਰ ਪਾਪ ਕਰਦਾ ਹਰਾਮ ਕਾਰੀਆਂ ਕਰਦਾ ਝੂਠ ਬੋਲਦਾ ਲੜਾਈਆਂ ਕਰਦਾ ਈਰਖਾ ਰੱਖਦਾ ਨਿੰਦਾ ਚੁਗਲੀ ਕਰਦਾ ਜਿਹੜਾ ਭ੍ਰਿਸ਼ਟ ਆ ਅੱਜ ਉਹ ਇਨਸਾਨ ਦਫਨ ਹੋ ਜਾਏਗਾ ਜਿੱਦਾਂ ਇਨ ਫਿਊ ਸੈਕੰਡਸ ਆਫਟਰ ਅ ਵੈਰੀ ਮੂਮੈਂਟ ਕੋਸ਼ੀ ਪਲਾਂ ਵਿੱਚ ਛੱਟਣੀ ਜਦੋਂ ਤੁਸੀਂ ਬਾਹਰ ਨੂੰ ਆਉਣਾ ਹੈ ਉਹ ਆ ਹੁਣ ਮੈਂ ਮਸੀਹ ਵਿੱਚ ਇੱਕ ਨਵਾਂ ਵਿਅਕਤੀ ਜੀ ਉੱਠਿਆ ਹਾਂ ਹਾਲੇਲੂਇਆ ਹallelujah ਜਿਹੜਾ ਗਲਤ ਸੀ ਉਹ ਰਹਿ ਗਿਆ ਥੱਲੇ ਹੀ ਉਹ ਦੱਬਿਆ ਗਿਆ ਹੈ ਪਰ ਜਿਹੜਾ ਬਾਹਰ ਆਇਆ ਆ ਉਹ ਬਦਲਿਆ ਹੋਇਆ ਆ ਉਹ ਨਵਾਂ ਆ ਉਹ ਕੌਣ ਆ ਜਿੰਨੂੰ ਪਰਮੇਸ਼ਵਰ ਨੇ ਆਪਣੇ ਰੂਪ ਉੱਤੇ ਬਣਾਇਆ ਜਿਹਦਾ ਰੂਪ ਵਿਗੜ ਗਿਆ ਸੀ ਜਿਹੜਾ ਰੂਪੋਂ ਕੁਰੂਪ ਹੋ ਗਿਆ ਸੀ ਪਰਮੇਸ਼ਵਰ ਦਾ ਰੂਪ ਕਿਹੋ ਜਿਹਾ ਆ ਕਿਸੇ ਨੇ ਦੇਖਿਆ ਪਰਮੇਸ਼ਵਰ ਦਾ ਰੂਪ ਉਹਨੂੰ ਫਿਜ਼ੀਕਲ ਫਾਰਮ ਦੇ ਵਿੱਚ ਬਾਇਓਲੋਜੀਕਲ ਸਟੇਟ ਦੇ ਵਿੱਚ ਕਿਸੇ ਨੇ ਨਹੀਂ ਦੇਖਿਆ ਪਰ ਉਹਦੇ ਰੂਪ ਨੂੰ ਦੇਖਿਆ ਚੰਗਿਆਈਆਂ ਦੇ ਵਿੱਚ ਪਲਿਹਾਈਆਂ ਦੇ ਵਿੱਚ ਦਇਆ ਦੇ ਵਿੱਚ ਨਿਮਰਤਾ ਦੇ ਵਿੱਚ ਹਲੀਮੀ ਦੇ ਵਿੱਚ ਉਹਦੀ ਸਮਰਥ ਦੇ ਵਿੱਚ ਤੁਹਾਨੂੰ ਪਤਾ ਉਹ ਸਾਰੀਆਂ ਚੀਜ਼ਾਂ ਦਇਆ ਹਲੇਮੀ ਸਮਰਥ ਨਿਮਰਤਾ ਪਿਆਰ ਉਹ ਸਭ ਚੀਜ਼ਾਂ ਪਰਮੇਸ਼ਰ ਨੇ ਸਾਡੇ ਅੰਦਰ ਪਾਈਆਂ ਆ ਇਹ ਹੀ ਆ ਕਿ ਪਰਮੇਸ਼ਰ ਨੇ ਸਾਨੂੰ ਆਪਣੇ ਸਰੂਪ ਉੱਤੇ ਬਣਾਇਆ ਪਰ ਕੀ ਹੋਇਆ ਅਸੀਂ ਦੇ ਆਲੂ ਰਹੇ ਨਹੀਂ ਜਦੋਂ ਬੱਚਾ ਹੀ ਹੁੰਦਾ ਆ ਉਹ ਕਿੰਨਾ ਦੇ ਆਲੂ ਹੁੰਦਾ ਆ ਜੇ ਉਹਦੇ ਅੱਗੇ ਤੁਸੀਂ ਹੱਥ ਕਰਦੇ ਮੂੰਹ ਚੋਂ ਟੌਫੀ ਕੱਢ ਕੇ ਤੁਹਾਡੇ ਹੱਥ ਤੇ ਰੱਖ ਦਿੰਦਾ ਜੋ ਕੁਛ ਖਾਂਦਾ ਆ ਤੁਹਾਡੇ ਮੋਰੇ ਮੋਰੇ ਲੈ ਕੇ ਤੁਰਿਆ ਫਿਰਦਾ ਵੀ ਤੂੰ ਵੀ ਲੈ ਲੈ ਕਿਉਂ ਉਹਦੇ ਅੰਦਰ ਦਇਆ ਆ ਉਹਦੇ ਅੰਦਰ ਅਜੇ ਪਿਓਰ ਨੇਚਰ ਆ ਉਹਨੂੰ ਪਤਾ ਨਹੀਂ ਆ ਕੌਣ ਦੁਸ਼ਮਣ ਆ ਕੌਣ ਦੋਸਤ ਆ ਉਹਨੂੰ ਕੁਛ ਨਹੀਂ ਪਤਾ ਉਸ ਇੱਕ ਪਿਓਰ ਸੋਲ ਆ ਇੱਕ ਸ਼ੁੱਧ ਆਤਮਾ ਆ ਉਹਦਾ ਸ਼ੁੱਧ ਮਾਨਿਆ ਭਾ ਜਿਵੇਂ ਜਿਵੇਂ ਮੈਨ ਚੜਦੀ ਗਈ ਦੁਨੀਆ ਦੀ ਗਲਤ ਚੀਜ਼ਾਂ ਉਹ ਘਰ ਚੋਂ ਹੀ ਸਿੱਖਦਾ ਜੇ ਆਪਾਂ ਕਹੀਏ ਕੋਈ ਕਹਿੰਦਾ ਸਕੂਲੋਂ ਸਿੱਖ ਆਏ ਕੋਈ ਕਹਿੰਦਾ ਕਿਤੇ ਉਹ ਸਕੂਲ ਨਿਆਣਾ ਕਿੰਨਾ ਚੱਲ ਰਿਹਾ ਕਾਲਜ ਕਿੰਨਾ ਚੱਲ ਰਿਹਾ 6 ਘੰਟੇ 8 ਘੰਟੇ ਇਹ ਗਲਤ ਗੱਲ ਆ ਅਸੀਂ ਆਪਣਾ ਬਲੇਮ ਲਾ ਕੇ ਲੋਕਾਂ ਦੇ ਗਲ ਪਾ ਦਿੰਨੇ ਆ ਇਟਸ ਰੋਂਗ ਤੁਹਾਡਾ ਨਿਆਣਾ ਸਭ ਤੋਂ ਵੱਧ ਤੁਹਾਡੇ ਨਾਲ ਟਾਈਮ ਸਪੈਂਡ ਕਰਦਾ ਹੈ ਜੇ ਉਹ 8 ਘੰਟੇ ਬਾਹਰ ਆਇਆ 16 ਘੰਟੇ ਤੁਹਾਡੇ ਨਾਲ ਆ ਤੁਸੀਂ ਉਹਨੂੰ ਫਿਰ ਆਪਣੇ ਵਰਗਾ ਕਿਉਂ ਨਹੀਂ ਬਣਾਇਆ ਸਾਉਕਸ਼ ਜੋ ਵੀ ਦਾ ਪੇਚ ਸਿੱਖੇ ਆ ਉਹਨੇ ਸਾਡੇ ਕੋਲੋਂ ਹੀ ਸਿੱਖੇ ਆ ਝੂਠ ਬੋਲਣਾ ਅਸੀਂ ਸਿਖਾਇਆ ਕੌਣ ਚੰਗਾ ਕੌਣ ਮਾੜਾ ਭਿੰਨ ਭੇਤ ਕਰਨੇ ਅਸੀਂ ਸਿਖਾਏ ਆ ਸੋ ਇਦਾਂ ਹੀ ਅਸੀਂ ਛੋਟੇ ਨਿਆਣੇ ਨੂੰ ਰੂਪੋਂਕ ਰੂਪ ਉਹਦੇ ਮਾਪਿਓ ਬਣਾਉਂਦੇ ਆ ਉਹਦੇ ਗ੍ਰੈਂਡਪੇਰੈਂਟਸ ਬਣਾਉਂਦੇ ਆ ਜਦੋਂ ਉਹਦੀਆਂ ਆਦਤਾਂ ਨੂੰ ਉਹ ਵਿਗਾੜਦੇ ਆ ਇਹਨੂੰ ਬੁਲਾਉਣਾ ਤੇ ਇਹਨੂੰ ਨਹੀਂ ਬੁਲਾਉਣਾ ਇਹ ਚੰਗਾ ਆ ਇਹ ਨਹੀਂ ਚੰਗਾ ਮਾਸੀ ਨੂੰ ਮਿਲਣਾ ਭੂਆ ਨੂੰ ਨਹੀਂ ਮਿਲਣਾ ਇਹ ਸਭ ਕੀ ਆ ਉਦੋਂ ਤੁਸੀਂ ਉਹਦੇ ਆਤਮਾ ਦੇ ਨੈਣ ਨਕਸ਼ਾ ਨੂੰ ਵਿਗਾੜ ਰਹੇ ਆ ਤੁਸੀਂ ਉਹਦੀ ਅਸਲੀ ਇਨਸਾਨੀਅਤ ਨੂੰ ਖਤਮ ਕਰ ਰਹੇ ਆ ਹੁਣ ਜਿਵੇਂ ਜਿਵੇਂ ਉਹ ਵੱਡਾ ਹੋਇਆ ਫਿਰ ਜਿੰਨੇ ਲੋਕੀ ਉਹਦੀ ਲਾਈਫ ਦੇ ਵਿੱਚ ਐਂਟਰ ਕਰਦੇ ਗਏ ਚਾਹੇ ਘਰ ਵਾਲਾ ਬਣ ਕੇ ਘਰਵਾਲੀ ਬਣ ਕੇ ਅਧਿਆਪਕ ਦੇ ਰੂਪ ਵਿੱਚ ਦੋਸਤ ਦੇ ਰੂਪ ਦੇ ਵਿੱਚ ਬੌਸ ਦੇ ਰੂਪ ਵਿੱਚ ਸੁਪਰਵਾਈਜ਼ਰ ਦੇ ਰੂਪ ਵਿੱਚ EMPLOYE ਦੇ ਰੂਪ ਵਿੱਚ ਤਾਂ ਹਰੇਕ ਨੇ ਕੁਝ ਨਾ ਕੁਝ ਰੋਲ ਪਲੇ ਕੀਤਾ ਉਸ ਰੂਪ ਨੂੰ ਵਿਗਾੜਨ ਦਾ ਰੂਪਕ ਰੂਪ ਹੋ ਗਈ ਇਨਸਾਨੀਅਤ ਹੁਣ ਉਹ ਮਨੁੱਖ ਜਿਹਦੀ ਉਹ ਸ਼ਕਲ ਜਿਹੜੀ ਪਰਮੇਸ਼ਵਰ ਨੇ ਆਪਣੇ ਸਰੂਪ ਉੱਤੇ ਬਣਾਈ ਸੀ ਉਹ ਵਿਗੜ ਚੁੱਕੀ ਉਹ ਬਪਤਿਸਮਾ ਜਦੋਂ ਤੁਸੀਂ ਲੈਨੇ ਨਾ ਉਹ ਬਦਸੂਰਤ ਇਨਸਾਨ ਦੱਬਿਆ ਜਾਂਦਾ ਥੱਲੇ ਜਿਹੜਾ ਆਤਮਿਕ ਰੀਤੀ ਨਾਲ ਬਦਸੂਰਤ ਹੋ ਚੁੱਕਿਆ ਪਰ ਜਿੱਦਾਂ ਹੀ ਉਹ ਬਾਹਰ ਆਉਂਦਾ ਆ ਜਿਵੇਂ ਮਾਂ ਦੀ ਕੋਖ ਚੋਂ ਬਾਹਰ ਆਉਂਦਾ ਨਿਆਣਾ ਕਿੰਨਾ ਨਿਰਮਲ ਆ ਕਿੰਨਾ ਪਿਓਰ ਆ ਇਦਾਂ ਹੀ ਬਬ ਇਸਵੇਂ ਵਾਲੇ ਪਾਣੀ ਚੋਂ ਜਦੋਂ ਬਾਹਰ ਆਉਂਦਾ ਆ ਉਹ ਇੱਕ ਪਿਓਰ ਸੋਲ ਆ ਜਿਹੜੀ ਪਰਮੇਸ਼ਵਰ ਨੇ ਫੇਰ ਤੋਂ ਆਪਣੇ ਸਰੂਪ ਉੱਤੇ ਸਿਰਜ ਦਿੱਤੀ ਆ ਹੁਣ ਉਹਦੀ ਮਰਜ਼ੀ ਆ ਗਾਂ ਉਹਨੇ ਪਿਓਰਿਟੀ ਨੂੰ ਬਰਕਰਾਰ ਰੱਖਣਾ ਕਿ ਫੇਰ ਉਹਨੇ ਉਹੀ ਕੁਛ ਕਰਨਾ ਆ ਜੇ ਤਾਂ ਉਹਨੇ ਇੱਕ ਚਾਂਸ ਕੈਸ਼ ਕਰ ਲਿਆ ਕਿ ਅੱਜ ਮੈਨੂੰ ਬਪਤੇਸਮਾ ਮਿਲਿਆ ਹੁਣ ਮੈਂ ਅਗੇਨ ਪ੍ਰਭੂ ਦੇ ਸਰੂਪ ਤੇ ਆ ਕਿਉਂ ਕਿ ਆ ਜਾਂਦਾ ਬੋਨ ਅਗੇਨ ਪੁੱਛਿਆ ਜਾਂਦਾ ਕਿ ਤੁਸੀਂ ਨਵੇਂ ਸਿਰਿਓਂ ਜਨਮੇ ਹੋਏ ਆ ਬਾਹਰ ਜਾਓਗੇ ਤੇ ਉਹਨਾਂ ਨੇ ਤੁਹਾਨੂੰ ਪੁੱਛਣਾ ਯੂ ਆਰ ਜਨਰੇਸ਼ਨਲ ਕ੍ਰਿਸਚਨ ਔਰ ਬੋਰਨ ਅਗੇਨ ਕ੍ਰਿਸਚਨ ਤੁਸੀਂ ਜੱਦੀ ਪੁਸ਼ਤੀ ਕ੍ਰਿਸਚਨ ਜੇ ਕਿ ਬੋਰਨ ਅਗੇਨ ਤੁਹਾਡਾ ਪੁਨਰ ਜਨਮ ਦੁਬਾਰਾ ਜਨਮ ਹੋਇਆ ਆ ਜੱਦੀ ਪੁਸ਼ਤੀ ਦਾ ਮਤਲਬ ਕਿ ਕ੍ਰਿਸਚਨ ਟੱਬਰ ਚ ਜੰਮੇ ਸੀ ਤਾਂ ਕ੍ਰਿਸਚਨ ਆ ਦੁਬਾਰਾ ਜਨਮ ਦਾ ਮਤਲਬ ਬੁਰੀਆਂ ਆਦਤਾਂ ਨੂੰ ਛੱਡ ਕੇ ਸਹੀ ਜੀਵਨ ਵਿੱਚ ਪ੍ਰਵੇਸ਼ ਕੀਤੇ ਇਸ ਲਈ ਮਸੀਹ ਦੇ ਚੇਲੇ ਆ ਜੇ ਤੁਸੀਂ ਪਿਓਰਿਟੀ ਵਾਲੇ ਚਾਂਸ ਨੂੰ ਬਰਕਰਾਰ ਰੱਖੋਗੇ ਤਾਂ ਉਹ ਸੂਰਤ ਜੋ ਪਰਮੇਸ਼ਵਰ ਦੀ ਆ ਉਹ ਕੈਰੈਕਟਰ ਜੋ ਪਰਮੇਸ਼ਵਰ ਦਾ ਆ ਉਹ ਤੁਹਾਡੇ ਅੰਦਰ ਬਰਕਰਾਰ ਰਹੇਗਾ ਔਰ ਜਿਵੇਂ ਜਿਵੇਂ ਤੁਸੀਂ ਦੇਖੋ ਜਦੋਂ ਬੱਚਾ ਪੈਦਾ ਹੁੰਦਾ ਆ ਤੇ ਸਮਝ ਨਹੀਂ ਆਉਂਦੀ ਨਿਆਣਾ ਕਿਹਦੇ ਵਰਗਾ ਕਈ ਵਾਰੀ ਤਾਂ ਫਿੰਨਾ ਜਾਈ ਲੱਗਦਾ ਹੁੰਦਾ ਉਹਦੇ ਨੂੰ ਸੋਜ ਪੈ ਗਿਆ ਤਾਂ ਨੱਕ ਫੁੱਲਿਆ ਹੁੰਦਾ ਪਰ ਜਿਵੇਂ ਜਿਵੇਂ ਉਹ ਉਦੀ ਬਾਡੀ ਡੁਅਲਪ ਹੁੰਦੀ ਆ ਉਹ ਵੱਡਾ ਹੁੰਦਾ ਤੇ ਉਹਦੇ ਨੈਣ ਨਕਸ਼ ਕੋਈ ਕਹਿੰਦਾ ਅੱਖਾਂ ਤੇ ਨਿਰੀਆਂ ਹੀ ਮਾਂ ਤੇ ਗਈਆਂ ਨੱਕ ਤਾਂ ਡੈਡੀ ਤੇ ਆ ਕਈ ਪੂਰਾ ਹੀ ਡੈਡੀ ਵਰਗੇ ਹੁੰਦੇ ਕੋਈ ਪੂਰੇ ਮਾਂ ਵਰਗੇ ਕੋਈ ਰਾਜਪ੍ਰਤਾਪ ਵਾਂਗ ਆਪਣੇ ਗ੍ਰੈਂਡਫਾਦਰ ਵਾਂਗ ਵੀ ਹੁੰਦੇ ਆ ਤੁਹਾਨੂੰ ਪਤਾ ਰਾਜਪ੍ਰਤਾਪ ਬਿਲਕੁਲ ਡੈਡੀ ਜੀ ਦੀ ਕਾਪੀ ਆ ਜੇ ਡੈਡੀ ਜੀ ਦੀਆਂ ਤੁਸੀਂ ਜਵਾਨੀ ਦੀਆਂ ਫੋਟਾਂ ਦੇਖੋਗੇ ਐਨ ਹੂਬ ਹੂ ਸੋ ਫਿਰ ਜਿਹੜੇ ਨੈਣ ਨਕਸ਼ ਆ ਉਹ ਉੱਪਰ ਕੇ ਸਾਹਮਣੇ ਆਉਂਦੇ ਕਦੋਂ ਜਿਵੇਂ ਜਿਵੇਂ ਉਮਰ ਵਿੱਚ ਵੱਧਦੇ ਆਂ ਇਦਾਂ ਹੀ ਜਿਵੇਂ ਜਿਵੇਂ ਤੁਸੀਂ ਮੈਚਉਰਿਟੀ ਚ ਵੱਧਦੇ ਆਂ ਤੁਸੀਂ ਵਚਨ ਵਿੱਚ ਵੱਧਦੇ ਆਂ ਤੁਹਾਡੀ ਉਮਰ ਸਿੱਖਿਆ ਲੈਣ ਵਿੱਚ ਵੱਧਦੀ ਆ ਤਿਵੇਂ-ਤਿਵੇਂ ਪਰਮੇਸ਼ਵਰ ਦੇ ਨੈਣ ਨਕਸ਼ ਤੁਹਾਡੇ ਵਿੱਚ ਉੱਪਰ ਕੇ ਸਾਹਮਣੇ ਆਉਣ ਲੱਗ ਜਾਂਦੇ ਤੇ ਫੇ ਲੋਕੀ ਕਹਾਂ ਲੱਗ ਜਾਂਦੇ ਇਹ ਤਾਂ ਰੱਬ ਦਾ ਹੀ ਬੰਦਾ ਆ ਇਹ ਤਾਂ ਰੱਬ ਦਾ ਹੀ ਰੂਪ ਆ ਰੱਬ ਤਾਂ ਇਹਦੇ ਵਿੱਚ ਵੱਸਦਾ ਆ ਇਹ ਜੋ ਕਹਿ ਦੇਵੇ ਉਹੀ ਹੁੰਦਾ ਜਿੱਥੇ ਖਲੋਜੇ ਉੱਥੇ ਰੱਬ ਹਾਜ਼ਰ ਹੁੰਦਾ ਇਹ ਤਾਂ ਆਪ ਰੱਬ ਆ ਇਹੇ ਆ ਬਪਤਿਸਮਾ ਲੈਣਾ ਮੈਨੂੰ ਪਤਾ ਨਹੀਂ ਵੀ ਹੋਰ ਕੀ ਇਹਦਾ ਮਤਲਬ ਹੋ ਸਕਦਾ ਆ ਪਰ ਮੇਰੀ ਸਮਝ ਵਿੱਚ ਇਹੀ ਆਉਂਦਾ ਆ ਇਹੀ ਆ ਬਪਤਿਸਮਾ ਲੈਣਾ ਪਰ ਬਹੁਤ سارے ਲੋਕ ਬਪਤਿਸਮਾ ਲੈ ਕੇ ਫੇ ਪਿੱਛੇ ਨੂੰ ਚਲੇ ਜਾਂਦੇ ਆ ਜਾਣਾ ਨਹੀਂ ਚਾਹੀਦਾ ਪਰ ਮੈਂ ਦੱਸ ਦਵਾਂ ਜੇ ਚਲੇ ਗਿਆ ਛੱਡਣੇ ਉਹਨੇ ਵੀ ਮੋੜ ਲੈਉਣੇ ਉਹਨੇ ਵੀ ਸਾਰੇ ਆਉਣਗੇ ਸਭ ਫੜੇ ਜਾਣਗੇ ਪਰਮੇਸ਼ਵਰ ਦੇ ਆਤਮਾ ਦੇ ਰਾਈ ਹallelujah